ਜੀ, ਇੱਕ ਵੀਰੇ ਨੂੰ ਜਿਹਨੂੰ ਰੈਸਕਿਊ ਕੀਤਾ ਸੀ, ਉਹਦੇ ਨਾਲ ਜਿਹੜੀ ਕਲੇਸ਼ਨ ਰਹਿੰਦੀ ਆ, ਉਹਨਾਂ ਦਾ sensitive vulgar stuff, objectionable videos, photos, chat ਮੇਰੇ ਕੋਲ ਪਹੁੰਚ ਗਈ ਆ। ਤੈਨੂੰ ਸ਼ਰਮ ਨਹੀਂ ਆਈ? ਇਹ ਕੀ ਕਰਦੀ ਰਹੀ ਆ? ਗੱਲਾਂ ਤੂੰ ਕਰਦੀ ਆ ਉਹਦੀਆਂ ਕਿ ਉਹਦਾ ਜੀ ਟਿਕਟੋਕ ਤੇ ਸਟੱਫ ਘੁੰਮਦਾ, ਉਹਦਾ ਤਾਂ ਨਾਮ ਵੱਜਣ ਡਿਆ ਨੰਨਾ, ਉਹਦਾ ਚੰਗਾ ਹੀ ਵੱਜ ਰਿਹਾ ਆ ਕਿਉਂਕਿ ਉਹ ਵਿਕਟਮ ਆ, ਉਹਦੇ ਨਾਲ ਇਹ ਕੰਮ ਹੋਇਆ। ਤੈਨੂੰ ਪਤਾ ਤੇਰਾ ਤੇਰਾ ਨਾਮ ਕਿੱਦਾਂ ਝੁੱਲ ਰਿਹਾ ਹੈ ਇੱਧਰ ਉੱਧਰ ਵਲਗਰ ਵੀਡੀਓਜ਼ ਤੇ? ਤੂੰ ਜਿਨ੍ਹਾਂ ਨਾਲ ਜੋ ਜੋ ਕੰਮ ਕਰਦੀ ਰਹੀ ਆ, ਮੁੰਡਿਆਂ ਨੇ ਆਪਣੇ ਉਹਦੇ ਤੇ ਰੱਖਿਆ ਆ। ਕਦੇ ਕਿਸੇ ਨਾਲ ਸੀਰੀਅਸ ਦੱਸੀ ਜਾਂਦੀ ਆ, ਕਦੇ ਕਿਸੇ ਨਾਲ ਤੂੰ ਸੀਰੀਅਸ ਆ, ਕਦੇ ਕਿੰਨੇ ਕੁ ਨਾਲ ਸੀਰੀਅਸ ਹੁੰਦਾ ਬੰਦਾ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਤਾਂ ਉਹੀ ਹੋ ਗਏ, ਨਾਮ ਵੀ ਪਤਾ ਮੈਨੂੰ, ਸੱਤਵਾਂ ਤੇਰਾ ਘਰ ਵਾਲਾ। ਤੈਨੂੰ ਸ਼ਰਮ ਨਹੀਂ ਆਈ ਉਹਨੂੰ ਕੰਮ ਤੇ ਭੇਜ ਕੇ ਪਿੱਛੇ ਬੰਦੇ ਸੱਦਣ ਲਈ ਘਰੇ? ਫਿਰ ਫੋਨਾਂ ਤੇ ਵਲਗਰ ਗੱਲ ਕਰਦੀ ਰਹੀ। ਵਲਗਰ ਗੱਲ ਕੀ ਕਰਨੀ, ਵਲਗਰ ਦਿਖਾਉਂਦੀ ਰਹੀ ਸਾਰਾ ਕੁਛ। ਥੋੜ੍ਹਾ ਜਿਹਾ ਤਾਂ ਤੈਨੂੰ ਸ਼ਰਮ ਆਉਣੀ ਚਾਹੀਦੀ ਸੀ। ਤੁਹਾਨੂੰ ਪਤਾ ਤੁਸੀਂ ਲੋਕ ਕੀ ਕਰਦੇ ਆ? ਤੁਸੀਂ ਆਪਣੇ ਬੱਚਿਆਂ ਨੂੰ ਵੀ ਚਾਈਲਡ ਅਬਿਊਜ਼ ਕਰਵਾ ਲੈਂਦੇ ਆ, ਤੁਹਾਡੇ ਬੱਚੇ ਸੇਫ ਨਹੀਂ ਹੁੰਦੇ। ਮੈਂ ਪਹਿਲਾਂ ਵੀ ਇਹ ਵੀਡੀਓ ਪਾ ਚੁੱਕੀ ਹਾਂ ਕਿ ਕੋਈ ਵੀ ਕੰਮ ਕਰਨਾ ਆ, ਉਹਨੂੰ ਦੇਖ ਸਮਝ ਕੇ ਕਰੋ, ਠੀਕ ਆ? ਥੋੜ੍ਹਾ ਜਿਹਾ ਸੋਝੀ ਕਰੋ ਇਸ ਕੰਮ ਦੀ। ਦੇਖੋ, ਫਿਰ ਕਹਿ ਮੁੰਡੇ ਤਾਂ ਕੰਜਰ ਹੁੰਦੇ ਆ, ਠੀਕ ਆ? ਫਿਰ ਤੁਸੀਂ ਕਹਿ ਦਿੰਦੇ ਆ ਆਪਾਂ ਕਿ ਮੈਂ ਤਾਂ ਇਹੀ ਕਹਿੰਦੀ ਕੁੜੀ ਮੁੰਡਾ ਇੱਕ ਬਰਾਬਰ ਆ, ਪਰ ਯਾਰ ਆਪਣੇ ਆਪ ਦੀ ਸੇਫਟੀ ਸਵਾਰੀ ਆਪਣੇ ਜ ਸਮਾਨ ਦੀ ਆਪ ਜ਼ਿੰਮੇਵਾਰ ਹੁੰਦੀ ਆ। ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਜੇ ਰੈਂਡਮ ਬੰਦਿਆਂ ਨਾਲ ਗੱਲ ਕਰ ਰਹੇ ਆ ਘਰ 'ਚ ਬੈਠੇ, ਤਾਂ ਤੁਸੀਂ ਉਹਨਾਂ ਨੂੰ ਆਪਣਾ ਸਟੱਫ ਵੀ ਨਾਲ ਹੀ ਸੈਂਡ ਕਰੀ ਚੱਲੋ। ਤੁਸੀਂ ਕੁਛ ਵੀ ਕਰ ਰਹੇ ਆ ਵੀਡੀਓ ਦੇ ਵਿੱਚ, ਤੁਹਾਡੀ ਫੋਟੋ, ਤੁਹਾਡਾ ਕੁਛ ਵੀ ਉਹਨਾਂ ਨੇ ਚੱਕ ਲੈਣਾ ਆ ਮਾਰ ਕੇ ਸਕਰੀਨਸ਼ਾਟ। ਤੁਸੀਂ ਕਾਹ ਤੇ ਨਹੀਂ ਸਮਝਦੀਆਂ ਇਹ ਗੱਲ? ਫਿਰ ਤੁਸੀਂ ਘਸੁੰਨ ਦੇ ਦੇ ਰਹੋਗੀਆਂ, ਕੀ ਫਾਇਦਾ? ਇੱਧਰ ਇੱਕ ਨੂੰ ਹੋਰ ਲਾਰੇ ਲਾਏ ਆ, ਉਹਨੂੰ ਬਲੌਕ ਕਰਤਾ, ਦੂਜੇ ਨੂੰ ਲਾਰਾ ਲਾਤਾ, ਉਹਨੂੰ ਕਰਤਾ, ਫਿਰ ਤੀਜੇ ਨੂੰ ਘਰੇ ਬੁਲਾ ਲਿਆ। ਇੱਧਰ ਵੀ ਕਲੇਸ਼ੀ। ਮੈਨੂੰ ਪਹਿਲਾਂ ਪਤਾ ਹੁੰਦਾ ਤਾਂ ਮੈਂ ਤਾਂ ਕਦ ਦਾ ਕਿੱਕ ਮਾਰ ਕੇ ਕੱਢ ਦਿੰਦੀ, ਪਰ ਮੈਂ ਇੰਨੀ ਚਤਰ ਚਲਾਕ ਹੋਣ ਦੇ ਬਾਵਜੂਦ ਮੇਰੀ ਸਿਰਫ ਇਹ ਸੀਗੀ ਕਿ ਮੈਂ ਕਦੇ ਕਿਸੇ ਦਾ ਫੋਨ ਨਹੀਂ ਫਰੋਲਿਆ ਸੀ। ਮੇਰੇ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਸਹੁੰਆਂ ਖਾ ਲਈ ਖਾ ਹੋ ਗਈਆਂ ਸੀਗੀਆਂ, ਤਾਂ ਕਰਕੇ ਮੈਂ ਯਕੀਨ ਕਰ ਲਿਆ। ਮੈਂ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਹੈ ਕੀ ਆ? ਆਪਣੇ ਸੱਚੇ ਪਾਤਸ਼ਾਹ ਵਾਹਿਗੁਰੂ ਅਕਾਲ ਪੁਰਖ ਦੇ ਉੱਤੋਂ ਹੈ ਕੀ ਆ? ਜਦੋਂ ਆਪਾਂ ਉਹਤੇ ਸਹੁੰ ਹੀ ਖਾ ਲਈ, ਸ਼ਾਇਦ ਬੰਦਾ ਸੱਚਾ, ਪਰ ਸੱਚਾ ਕਾਹਦਾ ਉਹ ਤਾਂ ਪਤਾ ਲੱਗੇਗਾ ਜਦੋਂ ਰੱਬ ਪੂਰੀ ਲਾਠੀ ਚੁੱਕ ਕੇ ਤੇ ਵਗਾ ਵਗਾ ਕੇ ਮਾਰੇਗਾ ਤੁਹਾਡੇ। ਜਿਹੜਾ ਤੁਸੀਂ ਕਹਿੰਦੇ ਨੇ ਅਸੀਂ ਤਾਂ ਬੜੇ ਖੁਸ਼ ਹਾਂ, ਹੀ ਤੁਹਾਡੀ ਹੀ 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 ਇੱਦਾਂ ਦੀ ਨਿਕਲਣੀ ਹੈ ਨਾ, ਤੁਹਾਡੀ ਤੁਹਾਡੇ ਮਿਆਂਕ ਨਿਕਲਣੇ ਆ। ਔਰ ਇਹ ਟੈ ਨਿਕਲ ਰਹੇ ਆ, ਨਿਕਲ ਰਹੇ ਆ, ਹੋਰ ਕਿੱਦਾਂ ਨਿਕਲਣੇ ਆ? ਹਾਲੇ ਤਾਂ ਹੋਰ ਨਿਕਲਣੇ ਆ, ਤਾਂ ਰੱਬ ਕੱਢੂਗਾ ਚੰਗੇ ਤਰੀਕੇ ਨਾਲ। ਇੱਕ ਗੱਲ ਹੋਰ ਕਰਨੀ ਹੈ ਵੀ ਜਿਹੜੇ ਬੰਦੇ ਹੁੰਦੇ, ਤੁਸੀਂ ਇੱਕ ਦੂਜੇ ਦੀਆਂ ਕੱਛੀਆਂ ਐਕਸਚੇਂਜ ਕਰ ਲੈਂਦੇ ਆ ਵੀ ਜਿੱਦਾਂ ਅੱਜ ਮੈਂ ਪਾ ਲਈ, ਕੱਲ੍ਹ ਨੂੰ ਤੂੰ ਪਾ ਲਈ ਮੇਰੀ।
ਕੱਛੀਆਂ ਐਕਸਚੇਂਜ ਕਰਨ ਨਾਲ ਤੁਹਾਨੂੰ ਐਸ ਟੀ ਡੀ ਇਨਫੈਕਸ਼ਨ ਹੋ ਜਾਂਦੀ ਹੈ, ਸੈਕਸ਼ੂਅਲ ਟਰਾਂਸਮਿਟਡ ਡਿਸੀਜ਼? ਨਹੀਂ, ਜਦ ਤੱਕ ਤੁਸੀਂ ਕਿਸੇ ਦੇ ਨਾਲ ਗੰਦਮੰਦ ਨਹੀਂ ਕਰਦੇ, ਮਤਲਬ ਗੰਦਮੰਦ ਮਤਲਬ ਤੁਸੀਂ ਕਿਸੇ ਨਾਲ ਉਹ ਨਹੀਂ ਕਰਦੇ, ਅਤੇ ਉਹ ਤੁਹਾਨੂੰ ਕਿੱਦਾਂ ਹੋ ਜੂਗੀ ਵੀ ਜੀ ਕੱਛੀ ਚੇਂਜ ਕੀਤੀ ਉਹਦੇ ਨਾਲ ਹੋ ਗਈ? ਇੱਦਾਂ ਨਹੀਂ ਹੁੰਦੀ। ਇਹ ਪਾਗਲ ਕਿਸੇ ਹੋਰ ਨੂੰ ਬਣਾਇਓ। ਔਰ ਪਲੀਜ਼ ਆਪ ਅੱਜ ਜਿੰਨੇ ਬੰਦੇ ਸੁਣ ਰਹੇ ਆ ਜਾਂ ਜਿਨ੍ਹਾਂ ਨੇ ਮੈਨੂੰ ਮੈਨੂੰ ਐਵੀਡੈਂਸ ਦਿੱਤੇ ਆ, ਮੈਨੂੰ ਪਤਾ ਉਹ ਵੀਡੀਓ ਸੁਣੋਗੇ, ਪਲੀਜ਼ ਆਪਣਾ ਕਲੈਮੀਡੀਆ ਦਾ ਟੈਸਟ ਕਰਾ ਲਿਓ, ਕਿਉਂਕਿ ਆਪਣੇ ਪੰਜਾਬੀਆਂ ਨੂੰ ਜ਼ਿਆਦਾਤਰ ਪਤਾ ਨਹੀਂ ਹੁੰਦਾ। ਜਿਹੜੇ ਪਾਰਟਨਰ ਦੇ ਹੋਰ ਵੀ ਜਗ੍ਹਾ ਮੂੰਹ ਵੱਜਦੇ ਆ ਨਾ, ਜਿਨ੍ਹਾਂ ਤੁਸੀਂ ਇਹ ਕੰਮ ਕਰ ਚੁੱਕੇ ਆ, ਕਲੈਮੀਡੀਆ ਇਨਫੈਕਸ਼ਨ ਹੋ ਜਾਂਦੀ ਆ। ਉਹ ਫਿਰ ਜਦੋਂ ਉਹਨੂੰ ਨਹੀਂ ਤੁਸੀਂ ਉਹਨੂੰ ਇਲਾਜ ਕਰਦੇ ਉਹਦਾ, ਦਸ ਤੋਂ ਪੰਦਰਾਂ ਸਾਲ ਤੱਕ ਐਚ I ਵੀ ਦਾ ਰੂਪ ਲੈ ਲੈਂਦੀ ਹੈ। ਧਿਆਨ ਰੱਖਿਓ ਮੇਰੀ ਇਸ ਗੱਲ ਦਾ। ਉਹ ਉਹਦੀ ਦਵਾਈ ਮਿਲ ਜਾਂਦੀ ਹੈ ਸੱਤ ਚੌਦਾਂ ਦਿਨ ਦੀ, ਪਲੀਜ਼ ਖਾ ਲਿਓ। ਆਪਣਾ ਚੈੱਕਅਪ ਕਰਾਓ ਕਲੈਮੀਡੀਆ, ਉੱਥੇ ਡਾਕਟਰ ਕੋਲ ਜਾ ਕੇ ਕਿਹੋ ਕਿ ਮੈਂ ਆਪਣਾ ਕਲੈਮੀਡੀਆ ਚੈੱਕ ਕਰਾਉਣਾ ਆ। ਉਹਨਾਂ ਨੇ ਤੁਹਾਡੇ ਸਵੈਪ ਲੈ ਲੈਣੇ ਆ, ਆ ਗਲੇ 'ਚੋਂ, ਸਾਰੇ ਪਾਸਿਓਂ, ਪ੍ਰਾਈਵੇਟ ਪਾਰਟ 'ਚੋਂ ਵੀ। ਫਿਰ ਉਹ ਅੱਗੇ ਭੇਜਣਗੇ ਤੁਹਾਡਾ, ਫਿਰ ਉਹਦਾ ਰਿਜ਼ਲਟ ਆਏਗਾ, ਫਿਰ ਉਹ ਤੁਹਾਨੂੰ ਦੱਸਣਗੇ। ਉਹ ਪੁੱਛਦੇ ਤੁਹਾਡੇ ਕਿੰਨੇ ਪਾਰਟਨਰ ਰਹੇ ਆ, ਫਿਰ ਉਹ ਉਹ ਜਿਹੜੇ ਪਾਰਟਨਰ ਰਹੇ ਆ ਉਹਨਾਂ ਨੂੰ ਉਹਨਾਂ ਦਾ ਨਾਮ ਵੀ ਪੁੱਛਦੇ ਆ ਉਹ, ਕਿਉਂਕਿ ਉਹਨਾਂ ਨੇ ਉਹਨੂੰ ਵੀ ਦਵਾਈ ਦੇਣੀ ਹੁੰਦੀ ਹੈ, ਨਹੀਂ ਤਾਂ ਉਹ ਗਾਂਹ ਗੰਦ ਫੈਲਾ ਦੇਣਗੇ। ਸਮਝ ਲੱਗੀ? ਦਵਾਈ ਲੈ ਲਓ। ਅਤੇ ਤੂੰ ਵੀ ਕਲੇਸ਼ਣੇ ਦਵਾਈ ਲੈ ਲਾ, ਪੁੱਛ ਲੈ ਇੱਕ ਵਾਰੀ ਡਾਕਟਰ ਨੂੰ ਜਾ ਕੇ ਕਿ ਤੈਨੂੰ ਕਲਮੀਡੀਆ ਤਾਂ ਨਹੀਂ ਹੋ ਗਿਆ, ਪਤਾ ਨਹੀਂ ਇੱਧਰ ਉੱਧਰ ਤੂੰ ਕੀ ਕੀ ਕਰਤਾ। ਸ਼ਰਮ ਨਹੀਂ ਆਈ ਤੈਨੂੰ? ਆਪਣੇ ਘਰ ਵਾਲੇ ਨੂੰ ਕੰਮ 'ਤੇ ਭੇਜ ਕੇ ਤੂੰ ਆਹ ਕੰਮ ਕਰਦੀ ਰਹੀ ਆ। ਐਟਲੀਸਟ ਲੋਇਲ ਲੋਇਲਟੀ ਤਾਂ ਦਿਖਾ ਦਿੰਦੀ ਇੰਨੀ, ਜਾਂ ਤੂੰ ਆਪਣੇ ਘਰ ਨਾਲ ਪਹਿਲਾਂ ਤਲਾਕ ਲੈ ਲੈਂਦੀ, ਫਿਰ ਕਰ ਲੈਂਦੀ ਇਹ ਕੰਮ, ਫਿਰ ਕੋਈ ਚੱਕਰ ਨਹੀਂ ਸੀ। ਨੋ ਡਾਊਟ ਮੁੰਡਿਆਂ ਦੇ ਵੀ ਬੜੇ ਪਾਰਟਨਰ ਹੁੰਦੇ, ਕੁੜੀਆਂ ਦੇ ਵੀ ਬੜੇ ਪਾਰਟਨਰ ਹੁੰਦੇ ਆ, ਪਰ ਉਹਨਾਂ ਨਾਲ ਉਹਦਾ ਕਿਰਦਾਰ ਨਹੀਂ ਡਿੱਗ ਜਾਂਦਾ। ਪਰ ਐਟਲੀਸਟ ਆਪਣੇ ਆਪ ਨੂੰ ਸੇਫ ਤਾਂ ਰੱਖੋ। ਇਹ ਥੋੜ੍ਹੀ ਆ ਤੁਸੀਂ ਘਰ ਬੈਠੇ ਆ, ਬੰਦਾ ਕੰਮ 'ਤੇ ਗਿਆ ਤਾਂ ਤੁਸੀਂ ਜਿਹਨਾਂ ਮਰਜ਼ੀ ਗੱਲ ਕਰਦੇ ਪਏ, ਵੀਡੀਓ 'ਤੇ ਲੱਗੇ ਹੋਏ ਆ, ਕੱਪੜੇ ਚੇਂਜ ਕਰ ਰਹੇ ਆ, ਸਾਰਾ ਕੁਛ ਦਿਖਾਈ ਜਾ ਰਹੇ ਆ, ਉਹ ਸਕਰੀਨਸ਼ਾਟ ਸਾਰਾ ਕੁਛ ਚੱਲ ਰਿਹਾ। ਆਪਣੇ ਆਪ ਦੀ ਸੇਫਟੀ ਆਪਣੇ ਹੱਥ 'ਚ ਹੁੰਦੀ ਹੈ। ਤੁਹਾਡਾ ਇਹ ਵਲਗਰ ਸੈਂਸਿਟਿਵ ਸਟੱਫ ਪਤਾ ਨਹੀਂ ਕਿੱਥੇ ਕਿੱਥੇ ਗਰੁ ਗਰੁੱਪਾਂ 'ਚ, ਵਟਸਐਪਾਂ 'ਚ ਪਹੁੰਚ ਜਾਣਾ, ਤੁਹਾਨੂੰ ਪਤਾ ਵੀ ਹੈ ਨਹੀਂ, ਤੁਹਾਨੂੰ ਸੁਰਤ ਵੀ ਨਹੀਂ ਹੋਣੀ ਹੈਗੀ। ਕੱਲ੍ਹ ਨੂੰ ਤੁਹਾਡੇ ਬੱਚਿਆਂ ਦੇ ਉੱਤੇ ਉਸ ਚੀਜ਼ ਦਾ ਕੀ ਅਸਰ ਪੈ ਸਕਦਾ ਅਗਰ ਮੂਹਰੇ ਆਉਣ ਉਹ ਚੀਜ਼ਾਂ। ਔਰ ਇੱਕ ਹੋਰ ਗੱਲ ਕਲੇਸ਼ਣੇ, ਤੂੰ ਕਹਿੰਦੀ ਆ ਕਿ ਉਹ ਵੀਰੇ ਦੀਆਂ ਧੁੰਮਾਂ ਪਈਆਂ ਹੋਈਆਂ ਟਿਕਟੋਕ ਦੇ ਉੱਤੇ, ਤੈਨੂੰ ਪਤਾ ਤੇਰੀਆਂ ਧੁੰਮਾਂ ਕਿੱਥੇ ਕਿੱਥੇ ਤੱਕ ਲੋਕਾਂ ਦੇ ਫੋਨਾਂ 'ਚ ਪਈਆਂ ਹੋਈਆਂ ਆ? ਮੈਂ ਤਾਂ ਹੈਰਾਨ ਹੋ ਗਈ ਦੇਖ ਕੇ ਉਹ ਸਾਰਾ ਸਟੱਫ। ਠੀਕ ਆ, ਉਹ ਵਿਚਾਰੇ ਨੂੰ ਪਤਾ ਹੀ ਨਹੀਂ ਹੈਗਾ, ਉਹਨੂੰ ਨਹੀਂ ਪਤਾ ਹਾਲੇ, ਉਹਨੂੰ ਨਹੀਂ ਪਤਾ। ਮੈਂ ਉਹ ਪ੍ਰੋਵਾਈਡ ਹੀ ਨਹੀਂ ਕਰਾ ਸਕਦੀ, ਮੈਂ ਕੀ ਦਿਖਾਵਾਂ, ਕਿੱਦਾਂ ਦੀ ਫੋਟੋ ਭੇਜਾਂ ਨਾ।
ਸਾਰਿਆਂ ਦੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸਭ ਦੇ ਨਾਮ ਪਤਾ ਛੇ ਬੰਦਿਆਂ ਦੇ ਮੈਨੂੰ। ਸੱਤਵਾਂ ਘਰ ਵਾਲਾ ਵਿਚਾਰਾ, ਜਿਹਨੂੰ ਸਿੰਨ ਦਿੰਦੀ ਸੀ ਕੰਮ ਤੋਂ ਆਉਂਦੇ, ਮੈਂ ਤੇਰੀ ਰੈਜ਼ੀਡੈਂਸੀ ਕੈਂਸਲ ਕਰਾ ਦੇਣੀ, ਮੈਂ ਤੇਰਾ ਉਹ ਕਰ ਦੇਣਾ, ਐਪਲ ਆਈਡੀ ਦੇ ਪਾਸਵਰਡ ਉਹਦੇ ਖਰੀਦ ਲਏ, ਲੋਟਰੀਆਂ ਉਹਦੀਆਂ ਖਾ ਲਈਆਂ। ਦੇਖ ਉਹ ਵਿਚਾਰਾ ਫੇਰ ਭੋਲਾ, ਕਹਿੰਦਾ ਕੁੜੀ ਕਰਕੇ ਬੈਠਾ। ਅੱਜ ਵੀ ਰੋਂਦਾ ਕੁੜੀ ਨੂੰ, ਅੱਜ ਵੀ ਰੋਂਦਾ ਕੁੜੀ ਨੂੰ, ਬੱਚੀ ਆਪਣੀ ਨੂੰ। ਕੋਈ ਗੱਲ ਨਹੀਂ, ਮੈਂ ਕਿਹਾ ਵੀਰੇ ਤੂੰ ਮੈਨੂੰ ਕਹਿੰਦੀ ਮੈਂ ਉਹਦੀ ਗਰਲਫਰੈਂਡ ਹਾਂ, ਤੇਰੇ ਕਹਿਣ ਨਾਲ ਮੈਂ ਬਣ ਜਾਣਾ? ਹੂੰ ਮੈਂ ਤਾਂ ਉਹਦੇ ਘਰਦਿਆਂ ਨਾਲ ਵੀ ਗੱਲ ਕੀਤੀ, ਉਹਨਾਂ ਨੇ ਪੁੱਤ ਕਹਿ ਕੇ ਗੱਲ ਕੀਤੀ, ਉਹਨਾਂ ਨੇ ਭੈਣ ਅਖਵਾਇਆ ਉਹਦੇ ਕੋਲੋਂ, ਕਹਿੰਦੇ ਤੇਰੀ ਭੈਣ ਆ, ਤੂੰ ਵਰਤਣਾ ਆ ਜਿੱਦਾਂ ਵੀ ਹੈ, ਤੇਰੀ ਵੱਡੀ ਭੈਣ ਆ, ਤੂੰ ਉੱਦਾਂ ਵਰਤਣਾ ਜਿੱਦਾਂ ਭੈਣਾਂ ਨਾਲ ਵਰਤਦਾ ਆਪਣੀਆਂ ਨਾਲ। ਉਹਦੀ ਇੱਕ ਭੈਣ ਦੀ ਡੈਥ ਹੋਈ ਤਾਂ ਉਹ ਕਹਿੰਦਾ ਦੀਦੀ ਤੂੰ ਬਿਲਕੁਲ ਉਹਦੇ ਉਹਦੇ ਵਰਗੀ ਆ ਜਿੱਦਾਂ ਮੇਰੀ ਵੱਡੀ ਭੈਣ ਹੁੰਦੀ ਸੀਗੀ। ਤੇਰੇ ਕਹਿਣ ਨਾਲ ਕਿ ਮੈਂ ਉਹਦੀ ਗਰਲਫਰੈਂਡ ਬਣ ਜਾਣਾ? ਸ਼ਰਮ ਕਰ ਇਹ ਗੱਲ ਕਰਨ ਤੋਂ ਪਹਿਲਾਂ। ਵੀਰ, ਜੇ ਆਪਾਂ ਕਿਸੇ ਨੂੰ ਭਰਾ ਭੈਣ ਬਣਾਉਂਦੇ ਹਾਂ, ਦਿਲੋਂ ਬਣਾਉਂਦੇ ਹਾਂ, ਤਾਂ ਇਹ ਰਿਸ਼ਤਾ ਬਹੁਤ ਤਕੜਾ ਪਵਿੱਤਰ ਮੰਨਿਆ ਜਾਂਦਾ। ਮੇਰੇ ਕੋਲ ਮੇਰੇ ਬੱਚੇ ਆ, ਮੈਨੂੰ ਲੋੜ ਹੀ ਨਹੀਂ। ਔਰ ਅਗਰ ਮੇਰਾ ਕੋਈ ਹੋ- ਜਿੱਦਣ ਮੇਰਾ ਹੋਊਗਾ, ਮੈਂ ਸ਼ਰੇਆਮ ਵਿਆਹ ਕਰਾ ਕੇ ਵੀਡੀਓ ਪਾ ਦੂੰਗੀ, ਪਰ ਐਕਚੁਅਲੀ ਮੈਂ ਇੰਟਰਸਟਿਡ ਨਹੀਂ ਹੈਗੀ। ਮੈਂ ਹੁਣ ਇਹਨਾਂ ਭੂਤ ਜਿੰਨਾਂ 'ਚ ਪੈਣਾ ਨਹੀਂ ਚਾਹੁੰਦੀ, ਠੀਕ ਆ? ਔਰ ਇੱਦਾਂ ਦੇ ਕੰਮ ਜਿਹੜੇ ਨਾ ਉਹ ਬਾਹਰੋਂ ਬਾਹਰ ਰੱਖਿਆ ਕਰੋ, ਘਰ 'ਚ ਨਹੀਂ ਕਿਸੇ ਓਪਰੇ ਬੰਦਿਆਂ ਨੂੰ ਬੁਲਾਈਦਾ ਹੁੰਦਾ। ਤੁਹਾਡੇ ਬੱਚੇ ਅਬਿਊਜ਼ ਹੋ ਸਕਦੇ ਆ। ਤੁਹਾਨੂੰ ਪਤਾ ਨਹੀਂ ਮੈਂ ਕਦ ਕਿੱਦਾਂ ਕਿੱਦਾਂ ਸਮਝਾਵਾਂ। ਅਤੇ ਆਹ ਤਾਂ ਆਹ ਤਾਂ ਮੈਟਰ ਹੀ ਨਹੀਂ ਹੈਗਾ ਕਿ ਤੁਸੀਂ ਅੱਜ ਕੱਲ੍ਹ ਦੇ ਜ਼ਮਾਨੇ 'ਚ ਕੌਣ ਕਿਸੇ ਦੀਆਂ ਅੰਡਰਵੀਅਰ ਪਾਉਂਦਾ ਆ। ਮੈਂ ਸਮਝ ਨਹੀਂ ਲੱਗੀ ਮੈਨੂੰ ਕਿ ਅੱਜ ਮੈਂ ਪਾ ਲਈ, ਕੱਲ੍ਹ ਨੂੰ ਤੂੰ ਮੇਰੀ ਪਾ ਲਈ, ਇੱਦਾਂ ਕੌਣ ਕਰਦਾ? ਅਤੇ ਉਹ ਤੋਂ ਤੁਹਾਨੂੰ ਐਸ ਟੀ ਡੀ ਹੋ ਗਈ ਜੀ, ਕਲਮੀਡੀਆ। ਇੱਦਾਂ ਕਿੱਦਾਂ ਤੁਹਾਨੂੰ ਕਲਮੀਡੀਆ ਹੋ ਜਾਂਦਾ? ਨਿਊਜ਼ੀਲੈਂਡ ਦੇ ਵਿੱਚ ਕਲਮੀਡੀਆ, ਗਨੋਰੀਆ, ਸਿਫਲਿਸ, ਹਾਈਵਸ, ਪਤਾ ਨਹੀਂ ਕਿੰਨਾ ਕਿੰਨੇ ਚੀਜ਼ਾਂ ਜਿਹੜਾ ਤੁਹਾਨੂੰ ਕਿਸ ਕਰਨ ਤੋਂ ਵੀ ਹੋ ਜਾਂਦੀਆਂ, ਕਿਸ ਤੋਂ ਥੁੱਕ ਨਾਲ ਚਲੇ ਜਾਂਦੀਆਂ। ਬੇਵਕੂਫੋ, ਥੁੱਕ ਨਾਲ ਵੀ ਹੋ ਜਾਂਦੀਆਂ, ਔਰਲ ਸੈਕਸ ਨਾਲ, ਸਮਝਦੇ ਆ? ਫਿਰ ਤੁਸੀਂ ਕਹਿਣਾ ਸਿੱਧੀਆਂ ਗੱਲਾਂ ਮਾਰਦੀ ਆ। ਮੈਨੂੰ ਨੌਲੇਜ ਆ, ਮੈਂ ਤੈਨੂੰ ਮਾਰ ਦੱਸ ਰਹੀ ਹਾਂ, ਪਤਾ ਆ ਮੈਨੂੰ ਇਸ ਚੀਜ਼ ਬਾਰੇ। ਸੋ ਇਸ ਕਰਕੇ ਆਪਣਾ ਚੈੱਕਅਪ ਕਰਾ ਲਓ ਕਲਮੀਡੀਆ ਦਾ, ਕਿਉਂਕਿ ਸਾਡੇ ਡਾਕਟਰ ਕਹਿੰਦੇ ਇਨਫੈਕਸ਼ਨ ਨਾਰਮਲ, ਉਹ ਇਨਫੈਕਸ਼ਨ ਹੁੰਦੀ ਹੁੰਦੀ ਪਤਾ ਨਹੀਂ ਕਿੱਥੇ ਪਹੁੰਚ ਜਾਣੀ। ਇਹ ਨਾਰਮਲੀ ਨਹੀਂ ਲਈਦੀਆਂ ਚੀਜ਼ਾਂ, ਆਪਣੀ ਸਿਹਤ ਨਾਲੋਂ ਕੀ ਚੰਗਾ। ਕੱਲ੍ਹ ਨੂੰ ਉਹੀ ਸਟੱਫ ਫਿਰ ਤੁਸੀਂ ਆਪਣੀ ਜਨਾਨੀ ਨੂੰ ਦੇਣਾ ਘਰੇ ਆ ਕੇ, ਜਾਂ ਜਨਾਨੀ ਨੇ ਬੰਦੇ ਨੂੰ ਦੇਣਾ, ਗਾਂਹ ਬੱਚੇ ਨਿਆਣਿਆਂ ਨੂੰ ਹੋਊਗਾ ਕੁਛ। ਤੁਹਾਨੂੰ ਸ਼ਰਮ ਨਹੀਂ ਆਉਂਦੀ ਹੈਗੀ ਯਾਰ? ਆਪਣਾ ਘਰ ਦਾ ਐਨਵਾਇਰਮੈਂਟ ਤਾਂ ਸਹੀ ਰੱਖੋ। ਬਾਕੀ ਤੈਨੂੰ ਤਾਂ ਕਲੇਸ਼ ਨੇ ਸ਼ਰਮ ਆਉਣੀ ਚਾਹੀਦੀ ਸੀ ਆਹ ਕੰਮ ਕਰਨ ਲੱਗੇ। ਨਾਲੇ ਜਿਹਨੂੰ ਤੂੰ ਮੇਰੇ ਨਾਲ ਆਹ ਰਿਸ਼ਤਾ ਪੁੱਠਾ ਜੋੜੀ ਜਾਂਦੀ ਆ, ਮੈਂ ਤਾਂ ਆਪਣੇ ਘਰ 'ਚ ਇਕੱਲੀ ਬੈਠੀ ਹਾਂ। ਮੈਂ ਤਾਂ ਜਿੱਦਣ ਰੈਸਕਿਊ ਕੀਤਾ, ਮੈਂ ਤਾਂ ਉੱਦਣ ਹੀ ਪਹੁੰਚਾ ਸੀ ਉਹਨੂੰ ਕਿਤੇ ਦੀ ਕਿਤੇ, ਉਹ ਸਿਟੀ ਚੇਂਜ ਕਰਾਤੀ ਸੀ। ਚੱਲ ਮੈਂ ਇੰਨਾ ਕੁ ਦੱਸ ਦੇਣੀ ਤੈਨੂੰ, ਉਸੇ ਰਾਤ ਕੀ ਗੱਲਾਂ 'ਚੋਂ ਗੱਲਾਂ ਆ। ਉਹਦੇ ਤੱਕ ਅਕੋਮੋਡੇਸ਼ਨ ਹੀ ਮੈਂ ਸਿਟੀ ਤੋਂ ਬਾਹਰ ਕਰ ਦਿੱਤੀ ਸੀ ਉਸੇ ਦਿਨ।
ਸ਼ਰਮ ਕਰੀਦੀ ਹੁੰਦੀ ਹੈ ਮਾੜੀ ਮੋਟੀ। ਮੈਨੂੰ ਆਪਣੇ ਮੇਰੇ ਬੱਚੇ ਮੇਰੀ ਦੁਨੀਆ ਆ, ਮੈਨੂੰ ਕੁਛ ਨਹੀਂ ਚਾਹੀਦਾ ਕਿਸੇ ਤੋਂ ਵੀ। ਭਾੜ ਮੇ ਜਾਣ ਸਾਰੇ ਸਾਰੇ ਦੇ ਸਾਰੇ। ਜਿੱਦਣ ਰੱਬ ਦੀ ਲਾਠੀ ਪਈ ਨਾ, ਤੁਹਾਨੂੰ ਪਤਾ ਜਾਣਾ ਲੱਗ। ਠੀਕ ਆ ਯਾਰ, ਕਿੱਦਾਂ ਦਾ ਕਿੱਦਾਂ ਦੇ ਕੰਮ ਕਰਦੇ ਹੋ? ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੁੰਦੀ ਹੈ, ਸੋ ਧਿਆਨ ਰੱਖਿਆ ਕਰੋ ਆਪਣਾ, ਆਪਣੇ ਬੱਚਿਆਂ ਨੂੰ ਸੇਫ ਰੱਖੋ। You don't know ਕਿਸੇ ਦੀ ਬਿਰਤੀ ਕਿੱਦਾਂ ਦੀ ਆ, ਕਿਹੜੇ ਬੰਦੇ ਨੇ ਤੁਹਾਡੀ ਬੱਚੇ ਜਾਂ ਬੱਚੀ ਤੇ ਗੰਦੀ ਅੱਖ ਰੱਖ ਲੈਣੀ ਆ। ਰੈਂਡਮ ਬੰਦਿਆਂ ਨੇ ਇਹ ਕੰਮ ਨਾ ਕਰੋ। ਕਿਹਨੇ ਤੁਹਾਡਾ ਸਟੱਫ ਸਕਰੀਨਸ਼ਾਟ ਖਿੱਚ ਕੇ ਰੱਖ ਲੈਣੇ ਆ, ਇਹ ਕੰਮ ਨਾ ਕਰੋ। ਮੁੜ ਕੇ ਤੁਸੀਂ ਸਾਰੇ ਜ਼ਿੰਦਗੀ ਲਈ ਤਬਾਹ ਹੋ ਜਾਂਦੀਆਂ ਆ। ਠੀਕ ਆ, ਤੁਸੀਂ ਕਿਸੇ ਤੇ ਕੋਈ ਭਰੋਸਾ ਨਹੀਂ ਕਰ ਸਕਦੇ। ਇਹ ਇੰਜੋਇਮੈਂਟ ਤੁਹਾਨੂੰ ਥੋੜ੍ਹੇ ਟਾਈਮ ਲਈ ਲੱਗਦੀ ਆ, ਪਰ ਬਾਅਦ 'ਚ ਤੇ ਸਿੱਟੇ ਬੜੇ ਗੰਦੇ ਨਿਕਲਦੇ ਆ। ਹਾਂ, ਜੇ ਤੁਹਾਡਾ ਆਪਣਾ ਪਰਸਨਲ ਮੈਟਰ ਤੁਹਾਡੇ ਹਸਬੈਂਡ ਵਾਈਫ 'ਚ ਤੁਸੀਂ ਇੱਕ ਦੂਜੇ ਨਾਲ ਬਣਾਇਆ ਹੋਇਆ, ਉਹਨੇ ਸਪਰੈਡ ਕਰ ਦਿੱਤਾ, ਉਹ ਹੋ ਸਕਦਾ ਉਹ ਗਲਤ ਗੱਲ ਆ, ਉਹ ਉਹ 'ਚ ਕੁੜੀ ਦੀ ਗਲਤੀ ਨਹੀਂ, ਉਹ 'ਚ ਬੰਦੇ ਦੀ ਗਲਤੀ ਮੰਨੀ ਜਾਏਗੀ। ਠੀਕ ਆ, ਜਾਂ ਬੋਆਏਫਰੈਂਡ ਗਰਲਫਰੈਂਡ ਆ, ਉਹਨੇ ਇਹ ਕੰਮ ਕਰਤਾ, ਉਹ ਮੁੰਡੇ ਦੀ ਗਲਤੀ ਮੰਨੀ ਜਾਏਗੀ। ਪਰ ਰੈਂਡਮ ਬੰਦੇ ਦੇ ਘਰ ਬੈਠ ਕੇ।